ਸਤਿ ਸ੍ਰੀ ਅਕਾਲ ਜੀ। ਅੱਜ ਚੱਲੇ ਜੀ ਟਰਾਲੇ ਵਾਲਿਆਂ ਕੋਲ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਕਿਹਾ ਬਾਪੂ ਨੂੰ ਲੈ ਜਾ ਵੀ ਜੇ ਟਰਾਲਾ ਲੈ ਕੇ ਆਉਣਾ।
ਬਾਪੂ ਨੂੰ ਛੱਡਿਆ ਜੀ।
ਫਿਰ ਚੌਥੇ ਜਾਂ ਪੰਜਵੇਂ ਨੂੰ ਟਰਾਲਾ ਸਾਲੇ ਬਾਪੂ ਘਰ ਫੇਰ।
ਪੰਗਾ ਇੱਕ ਹੋਰ ਆ, ਪਰ ਉਹ 100 ਅੰਬੀਆਂ ਕਿੱਥੇ ਲੈ ਕੇ ਦਊਂਗੇ?
ਆ ਉਹਨਾਂ ਦੀ ਜ਼ਿੰਮੇਵਾਰੀ ਆ, ਸਾਨੂੰ ਕਿਆ ਟੈਨਸ਼ਨ ਆ।
ਉਹ 150 ਅੰਬੀ ਵੀ ਚਾਹੀਦੀ ਆ।
ਬਾਪੂ ਕਹਿਣਾ ਇੱਥੇ ਦਫ਼ਤਰ 'ਪਾ ਗੁੱਡੀ ਗੁੱਡੀ ਕਰਦੇ ਬਾਪੂ, ਛਿੱਲ ਛਿੱਲ ਕੇ ਛਿੱਲ ਕੇ, ਉਹ ਕਹਿਣਗੇ ਟਰਾਲਾ ਸਾਰੇ ਬੰਦੇ ਇੱਕ ਨੂੰ ਲੱਗੋ
ਨੇ। ਭਗਾ ਕੇ ਮਾਰੇਗਾ।
ਨਹੀਂ, ਹੁਣ ਉਹ ਤਾਂ ਉਹਨਾਂ ਦੀ ਗਲਤੀ ਆ, ਅਸੀਂ ਤਾਂ ਬੰਦਾ ਛੱਡਿਆ ਹੋਣਾ।
ਨਾ, ਹੁਣ ਦੇਖਣਾ ਜੇ ਜ਼ਿਆਦਾ ਤੰਗ ਹੋਣਗੇ, ਅਗਲੇ ਵਾਰੀ ਛੱਡਿਆ ਲਿਆਓ ਸਮਾਨ, ਨਹੀਂ ਤਾਂ ਤੰਗ ਕਰ ਲੈਣੇ ਉਹ।
ਅਗਲੇ ਵਾਰ ਛੱਡਿਆ ਆਉਂਗੇ। ਇਹਦਾ ਸਮਾਨ ਪੂਰਾ ਕਰੋ ਬੰਦੇ ਦਾ।
ਨਹੀਂ ਫਿਰ ਦੂਆ ਬਾਪੂ ਵੀ ਛੱਡਣਾ, ਉਹ ਡੰਡਾ ਲੈ ਕੇ ਬਹਿ ਜਾਣਾ ਉਹਨੇ।
ਨਾ, ਨਹੀਂ।
ਨਾ, ਇੱਕੋ ਬਹੁਤ ਆ। ਟਰਾਲਾ ਤਾਂ ਦੇਣਗੇ 5-7 ਦਿਨ ਚ।
ਬਾਪੂ ਨੂੰ ਦੇਖ ਕੇ ਤਾਂ ਉਹਨਾਂ ਨੇ ਕਹਿਣਾ ਛੇਤੀ।
ਆਏ ਨਹੀਂ ਹਲੇ ਹਰਮਨ?
ਉੱਥੇ ਹੀ ਮਿਲ ਜਾਣਾ ਆਪਾਂ ਨੂੰ ਵਾਲੀ ਜਗ੍ਹਾ ਜੀ।
ਠੀਕ ਆ, ਠੀਕ ਆ।
ਮੈਂ ਉਹੀ ਕਹਿੰਦਾ, ਮੈਂ ਕਿਹਾ ਤੈਨੂੰ ਦੇ ਦਿੱਤਾ ਹੋਊਗਾ ਤਾਂ ਉੱਥੇ ਹੀ ਆ ਜਾਣਾ ਮੈਂ।
ਠੀਕ ਆ।
ਮੌਸਮ ਦੇਖ ਲੈ।
ਅੱਜ ਮੀਂਹ ਪਊਗਾ, ਰਾਤ ਪਿਆ ਸਮਾਣੇ ਮੀਂਹ। ਪਾਣੀ ਕੱਢਣ ਲੱਗੇ ਵੇ ਆ ਕਹਿੰਦਾ।
ਜਗਦੀਪ ਚਾਚਾ ਵੀ ਕਹਿੰਦਾ ਜੀ।
ਬਹੁਤ ਮੋਰਿੰਡੇ ਨੂੰ ਪਾਉਂਗੇ।
ਬਹੁਤ ਮੀਂਹ ਪਿਆ ਕਹਿੰਦਾ, ਪਾਣੀ ਕੱਢਣ ਲੱਗੇ ਵੇ ਸਵੇਰ ਦਾ ਜੀਰੀ ਚੋਂ।
ਚਾਚਾ ਕਹਿੰਦਾ ਜੀਰੀ ਦਿਖਦੀ ਓ ਨਹੀਂ ਉਧਰ।
ਮਤਲਬ ਜ਼ਿਆਦਾ ਆ ਗਿਆ ਵੀ ਡੌਲਾਂ ਡੂਲਾਂ ਦੇ ਨੱਕੇ ਸੈੱਟ ਕਰਨ ਗਏ ਵੇ ਆ। ਹਾਂ, ਇੰਨਾ ਪਾਣੀ ਚੱਲ ਲਿਆ। ਅੱਜ 6 ਕਿਲੋਮੀਟਰ ਦਾ ਹੀ ਆ ਫਰਕ। ਰਾਜਾ ਆਪਣੇ ਵੀ ਆਊਗਾ ਵੈਸੇ ਤਾਂ।
ਮੌਸਮ ਜ਼ਿਆਦਾ
ਇੱਧਰ ਨੂੰ ਦੇਖਦੇ, ਬਾਕੀ ਗਾਹਾਂ ਜਾ ਕੇ ਕਿਆ ਮੌਸਮ ਆਉਂਦਾ।
ਹਾਂ।
ਚੱਲੀਏ ਫਿਰ?
ਹਾਂ, ਚਲੋ।
ਬਾਪੂ ਦਾ ਅਗਲੀ ਵਾਰੀ ਔਖੇ ਵੇਲੇ ਲੈ ਕੇ ਜਾਊਂਗੇ।
ਵਧੀਆ।
ਲਓ ਜੀ, ਬੰਦੇ ਨੂੰ ਉਡੀਕਦੇ ਤੇ ਪਹੁੰਚ ਗਿਆ ਬੰਦਾ।
ਲੇਟ ਹੋ ਜਾਂਦਾ ਹਰੇਕ ਵਾਰ।
ਮੈਂ ਕਿਹਾ ਕਹਿੰਦੇ ਤਰਨਜੀਤ ਵੀ ਆਊਗਾ।
ਤਰਨਜੀਤ ਉਹ ਕਹਿੰਦਾ ਮੈਂ ਉਹ ਰਾਤ ਅੰਮ੍ਰਿਤਸਰ ਤੇ ਆਇਆ।
ਅੱਛਾ।
ਸੁੱਤਾ ਪਿਆ ਕਹਿੰਦਾ।
ਹੋਰ?
ਬਸ ਵਧੀਆ ਜੀ।
ਜੱਗੇ ਡਾਊਨ ਠੀਕ ਆ, ਆ ਗਿਆ ਬੰਦਾ ਤੇਰਾ। ਆੜੀ ਜੱਗੇ ਦਾ ਆੜੀ ਹੈ, ਦੋਵਾਂ ਦੀ ਦਾਲ ਗਲਦੀ ਹੈ ਇਹਨਾਂ ਦੀ।
ਹਾਂ। ਜਾਣੀ ਉਹ ਆਈ ਅੰਕਲ ਨੇ ਆੜੀ ਆ। ਅੰਕਲ ਨਾਲ ਪਹਿਲਾਂ ਪਈ ਆ।
ਅੰਕਲ ਪਹਿਲਾਂ ਆਪਣੇ ਅੰਕਲ ਕਹਿੰਦਾ ਨਾ।
ਹਾਂ।
ਮੈਂ ਕਰਾਂ ਮਾਨ ਕਹਿੰਦਾ, ਪਾਪਾ ਗੱਲ ਤਾਂ ਮੇਰੇ ਬੰਦ ਨਹੀਂ, ਤੈਨੂੰ ਲੈ ਕੇ ਜਾਣਾ।
ਪੈਂਦਾ ਤਾਂ ਮੈਂ ਦੋਵਾਂ ਦੇ ਤਾਂ ਤੁਹਾਡੇ।
ਹੈਂ?
ਪੈਂਦਾ ਤਾਂ ਦੋਵਾਂ ਦੇ ਤਾਂ।
ਚੱਲ ਬੰਦਾ ਭੇਜੂਗਾ ਤੇਰੇ ਨਾਲ ਵੀ ਮੇਰਾ ਔਖਾ, ਮੈਂ ਜਾਣਾ ਕਰਾਂ ਮਾਨ, ਫਿਰ ਬਾਪੂ ਭੇਜਿਆ।
ਇਹ ਪੈਂਦਾ ਤਾਂ ਦੋਹੇ ਤਾਂ, ਮੈਂ ਦੋਹੇ ਬਾਪੂ ਪੁੱਤ ਚੱਲੋ। ਕਹਿੰਦਾ ਸਾਤੇ ਤਾਂ ਜਾ ਨਹੀਂ ਹੁਣ, ਇੱਕ ਜਾਊਂਗਾ। ਹੁਣ ਉਦੋਂ ਦੋਹੇ ਗਏ ਤੇ ਨਾ ਇਹ।
ਹਾਂ। ਕਿੱਥੇ?
ਉੱਥੇ ਨੂੰ ਤੇਰਾ।
ਜੱਗੇ ਬਾਸ ਕੋਲ ਨੂੰ।
ਹਾਂ। ਜਿੱਦਾਂ ਜੇ ਟਰਾਲਾ ਮਿਲਿਆ ਦੋਹੇ ਲੈ ਕੇ ਜਾਣੇ। ਫੇਰ ਨਾ ਕਹੀਂ ਵੀ ਸਾਤੇ ਘਰਾਂ ਨਹੀਂ ਸਰਦਾ ਹੈਗਾ। ਇਹ ਬਹਾਨਾ ਜਦੇ ਲਾ ਦਿੰਦਾ ਵੀ ਘਰਾਂ ਨਹੀਂ ਸਰਦਾ।
ਔਖਾ ਹੋ ਜਾਂਦਾ ਪਿੱਛੇ ਬਹੁਤ।
ਨਾ, ਨਾ, ਸਾਰਨਾ ਪੈਣਾ।
ਉਦੋਂ ਰਾਤ ਨੂੰ ਆ ਗਏ, ਉਦੋਂ ਨਹੀਂ ਔਖਾ ਹੋਇਆ ਇਹਦਾ।
ਉਦਣ ਰਾਤ ਨੂੰ 1 ਵਜੇ ਆ ਕੇ ਡੈਡੀ ਨੇ ਧਾਰਾਂ ਚੋਈਆਂ, ਪੂਰੀ ਨੂੰ ਕਿਹਾ ਵਾ ਤਾਂ ਵੀ ਮੁੰਡਾ ਛੱਡ ਕੇ ਆਈਂ ਘਰ।
ਕੱਖ ਤੇਰੇ ਵਢਾ ਦੂੰਗੇ, ਪਵਾ ਦੂੰਗੇ।
ਕੋਈ ਚੱਕਰ ਨਹੀਂ, ਚੱਲ ਆਇਆ ਤਾਂ ਚੱਲੂਗੇ ਫਿਰ।
ਹੁਣ ਬਥੇਰਾ ਬੜਾ ਸ਼ੈੱਡ ਆ, ਡੰਗਰ ਉੱਥੇ ਬੰਨ੍ਹ ਜੀਂ ਤੇਰੇ, ਉੱਥੇ ਚੁਆ ਦੂੰਗਾ, ਹੋਰ ਦੱਸ। ਇੱਕ ਦਿਨ ਵਾਸਤੇ। ਪਹਿਲਾਂ ਮਿਲ ਤਾਂ ਜਾਵੇ, ਚੱਲ ਦੇਖਦੇ ਜਾ ਕੇ ਕਿਆ ਕਹਿੰਦੇ ਆ। ਹਾਂ।
ਨਾ ਧਰਿਆ ਹੋਇਆ ਕਹਿੰਦੇ।
ਕਹੀ ਤਾਂ ਜਾਂਦੇ ਆ ਧਰਿਆ, ਪਰ ਬਾਕੀ ਜਾ ਕੇ ਦੇਖ ਕੇ ਪਤਾ ਲੱਗੂ।
ਇਹ ਧਰੇ ਹੀ ਰੱਖਦੇ 2 ਮਹੀਨੇ ਦਾ ਇਹ।
ਚਲੋ, ਚੱਲਦੇ ਜੀ, ਦੇਖਦੇ ਆ।
ਮੱਕੀ ਦੇਖ ਲੈ।
ਆਹੀ ਸੁਕਾਉਣੇ ਵਾਲਾ।
ਹੈਂ?
ਬਲੋਰ ਆਹੀ ਆ ਸੁਕਾਉਣੇ ਵਾਲਾ।
ਹਾਂ, ਦੇਖ ਮੱਕੀ ਓ ਮੱਕੀ ਪਈ ਆ।
ਇੱਥੇ ਸੁੱਕਦੀ ਆ ਡਰਾਇਰ, ਸਾਡੇ ਟਰਾਲੇ ਭਰੇ ਹੋਏ ਆ।
ਡਰਾਇਰ ਲੱਗਿਆ ਹੋਇਆ।
ਉਹੀ ਕਹਿੰਦਾ ਵੀ ਮੱਕੀ ਦੇਖ ਲੈ ਵੀ ਹੁਣ ਤੂੰ ਕਿੰਨੀ ਹੋਈ ਵੀ ਇੱਧਰਲੇ ਏਰੀਏ। ਅਸਲ 'ਚ ਨਾ ਮੀਂਹ ਤੇ ਜੇ ਪਹਿਲਾਂ ਨਿਬੜ ਜਾਵੇ ਤਾਂ ਚੰਗੀ ਗੱਲ ਆ।
ਜਿੰਨੀ ਆਪਣੇ ਜੀਰੀ ਦੀਆਂ ਮੰਡੀਆਂ ਭਰੇ ਕਰਦੀਆਂ, ਐ ਮੱਕੀ ਦੀਆਂ ਮੰਡੀਆਂ ਭਰੇ ਵਿਆਹ ਏਰੀਆ ਉਨੀ ਰੌਣਕ ਆ।
ਇੱਧਰ ਏਰੀਆ ਮੱਕੀ ਆ ਫਿਰ।
ਹਾਂ।
ਅਜੇ ਸਮਰਾਲੇ ਨਾਲੋਂ ਵੀ ਜ਼ਿਆਦਾ।
ਜਾਂਦੀ ਵੀ ਫਿਰ ਇਹ ਕਣਕ ਦੇ ਉੱਪਰ ਆ, ਤਾਂ ਵੱਧ ਗਿਆ ਕੰਮ।
ਬਾਈ ਕੱਦੂ ਕਰਦਾ ਕਰਦਾ ਸੁਪਰ ਸੀਡਰ ਲਿਆ।
ਹਾਂ।
ਦੱਸਦਾ ਕਿਤੇ। ਕਹਿੰਦਾ ਪਹਿਲੇ ਇਹਨੂੰ ਕਾਬੂ ਕਰਾਂ। ਜੀਰੀ ਤਾਂ ਇੱਥੇ ਮੇਰਾ ਕਣਕ ਦੀ ਸੋਚੀ ਪਹਿਲਾਂ।
ਕਣਕ ਦੀ ਸੋਚੀ ਐ।
ਵੀ ਕਿਵੇਂ ਬੀਜਣੀ ਆ।
ਜ਼ਿਮੀਂਦਾਰਾਂ ਨੂੰ ਗਾਹਾਂ ਦੀ ਫਸਲ ਦੀ ਉਹ ਪਹਿਲਾਂ ਹੋ ਜਾਂਦੀ ਆ।
ਤੂੰ ਰੇਹ ਤਾਂ ਆਉਣ ਦੇ, ਗਾਹਾਂ ਦੀ ਫਸਲ ਦਾ ਵੀ ਰੇਹ ਬਾਅਦ ਰੱਖ ਹੋ ਜਾਣਾ ਲੋਕਾਂ ਨੇ।
ਨਾ, ਰੇਹ ਹੈ ਨਹੀਂ ਹੋ ਜੇ।
ਉਹ ਕਹਿੰਦਾ ਆਉਣ ਦੇ ਤਾਂ ਸਹੀ, ਮੈਂ ਕਿਹਾ।
ਹਾਂ, ਪਹਿਲਾਂ ਟੈਨਸ਼ਨ ਪਈ ਹੋਈ ਆ ਸਭ ਨੂੰ।
ਹਾਂ।
ਵੀ ਚੱਕ ਲਈਏ ਫਟਾਫਟ, ਤਾਂ ਹੀ ਨਲਾਇਕ ਹੋ ਜਾਂਦੀ ਹੈ ਇੱਕੋ ਲਗਤ।
ਚਲੋ। ਆ ਗਿਆ ਸਤਲੁਜ ਦਰਿਆ ਵੀ ਬਸ।
ਇੱਧਰ ਤਾਂ ਆਹ ਸੜਕ ਦੀ ਮੌਜ ਹੋ ਗਈ ਜਿੱਦਣ ਦੀ ਬਣੀ ਆ। ਠੀਕ ਹੀ ਆ ਹੁਣ ਤਾਂ।
ਹੁਣ ਤਾਂ ਪਾਣੀ ਥੋੜਾ ਹੀ ਆ, ਪਰ ਉਹ ਚੱਲ ਲਿਆ ਖਾਸਾ।
ਹਾਂ ਨਾ, ਉਹ ਚੜ੍ਹ ਲਿਆ ਹੋਵੇਗਾ ਉੱਥੇ, ਤਾਜੀ ਤਾਜੀ ਮਿੱਟੀ ਪਈ ਵੀ ਆ। ਹਾਂ। ਲੱਗੀਆਂ ਜੀਆਂ ਪਰ ਝੁੰਡਾ ਪਰ। ਚੌੜਾ ਵੀ ਬਹੁਤ ਆ।
ਹਾਂ।
ਉਰੇ ਚੌੜਾ ਹੈਗਾ।
ਬਹੁਤ ਚੌੜਾ ਉਰੇ।
ਉਹਦੇ ਬੰਨ ਵੀ ਇੱਕੇ ਆ ਨਾ, ਸਿੰਗਲ।
ਹਾਂ, ਆਪਣੇ ਦੋ ਬੰਨ ਆ ਉੱਥੇ।
ਹਾਂ, ਆਪਣੇ ਡਬਲ ਬੰਨ ਆ। ਉਹਦਾ ਬਹੁਤ ਫਰਕ ਪੈਂਦਾ। ਇੱਥੇ ਇੱਕੇ ਸਿੰਗਲ ਬੰਨ।
ਆ ਦੇ ਜਾਂਦੀ ਮੱਕੀ ਉਹ ਮੱਕੀ। ਹੈਂ?
ਔਰ
ਜੱਗੇ, ਇੱਧਰ ਤਾਂ 36 30 ਆ ਜ਼ਿਆਦਾ।
ਇੱਧਰ ਹਾਂ।
ਬਾਬਾ ਜੀ।
ਪਾਣੀ ਦਾ ਬਾਬਾ ਹਲੇ ਸ਼ੁਰੂ ਹੋਣਾ ਉੱਥੇ ਤੇ।
ਪਰਛਾਵਾਂ ਪੈ ਜਾਂਦਾ ਥੋੜਾ ਜਿਹਾ ਤਾਂ ਇੱਧਰ ਨੂੰ।
ਮੈਂ ਵੀ ਲੱਗ ਗਏ ਗੇੜ ਚ। ਫਿਲੌਰ ਤਾਂ ਆ ਗਿਆ ਜੱਗੇ। ਰਹਿ ਗਿਆ ਥੋੜਾ ਜਿਹਾ ਹੁਣ ਤਾਂ।
ਬਸ ਆ ਉਰੇ ਥੋੜੀ ਜਿਹੀ ਭੀੜ ਭੜੱਕੇ ਵਾਲਾ ਮੌਸਮ ਆ ਗਿਆ ਹੁਣ। ਪੁਲ ਦੇ ਥੱਲੇ ਲੰਘ ਗਏ, ਫਾਟਕ ਆ ਗਏ।
ਹਾਂ, ਫਾਟਕ ਲੰਘ ਗਏ ਜਦ।
ਪਟੜੀ ਵਾਲੀ ਫਾਟਕ ਆਉਣੇ ਹੁਣ।
ਉਹੀ।
ਉਹ ਆ ਗਏ ਬਸ
ਉਹ ਖਤਰਨਾਕ ਫਾਟਕ ਜੇ ਲੰਘ ਗਏ।
ਥੋੜਾ ਜਿਹਾ ਉਰੇ ਪਿੱਛੇ ਸਾਫ਼ ਤਾਂ, ਹੁਣ ਮਾੜਾ ਜਿਹਾ ਉਹ ਆ, ਅੜਿੱਕੇ ਵਾਲਾ ਰਸਤਾ।
ਹਾਂ, ਉਹ ਰਸਤਾ ਲੰਘ ਗਏ।
ਫੇਰ ਆ
ਬਸ, ਫੇਰ ਜਦੇ ਆ ਗਿਆ ਬਿਲਗਾ।
ਇਹ ਤਾਂ ਆ ਗਿਆ।
ਉਹ ਬਹੁਤ ਟਾਈਮ ਲੈਂਦੇ ਫਾਟਕ ਉੱਥੇ।
ਬਾਕੀ ਬਿਲਗੇ ਜਾ ਕੇ ਰੋਡ ਬਹੁਤ ਸਾਫ਼ ਮਿਲਣੀ ਆ, ਪਰ ਉੱਥੇ ਟਾਈਮ ਲੱਗ ਜਾਣਾ ਥੋੜਾ।
ਉੱਥੇ ਜਾਣਾ ਹੀ ਨਹੀਂ ਆਪਾਂ ਨੇ।
ਹਾਂ।
ਉੱਪਰਲੇ ਪਾਸੇ ਨੂੰ ਘੁੰਮੂਗੇ।
ਉੱਥੇ ਫਿਰ ਵੀ ਹੈਗਾ ਅੜਿੱਕਾ ਜਿਹਾ।
ਨਹੀਂ, ਉੱਪਰਲੇ ਪਾਸੇ ਨੂੰ ਬਹੁਤ ਵਧੀਆ ਰੋਡ ਆ, ਸਿੱਧਾ ਬਾਹਰ ਹੀ ਬਾਹਰ ਆਓ। ਸਿੱਧਾ ਉਹਨਾਂ ਦੇ ਮੂਹਰੇ ਸ਼ਾਪ ਦੇ, ਦੁਕਾਨ ਦੇ ਕੇ।
ਕਿਹੜਾ ਸ਼ਹਿਰ ਉੱਥੇ ਦੇ ਤਾਂ ਮੁੜ ਕੇ ਆਉਂਦੇ ਆਪਾਂ।
ਮੈਂ ਜਦ ਪਹਿਲਾਂ ਆਇਆ, ਤਿੰਨੇ ਵਾਰ ਜਲੰਧਰ ਨੂੰ ਆਇਆ ਫਗਵਾੜੇ ਨੂੰ, ਇੱਧਰ ਨੂੰ ਤੇਰੇ ਨਾਲ ਦੋ ਵਾਰ ਆਇਆ, ਉਹ ਵੀ ਇੱਧਰ ਨੂੰ ਹੀ ਆਏ ਆਪਾਂ।
ਉਧਰ ਨੂੰ ਦੂਰ ਪੈਂਦਾ ਫਿਰ।
ਅਸੀਂ ਉੱਧਰ ਨੂੰ ਹੀ ਆਉਂਦੇ ਫਗਵਾੜੇ ਕਿੰਨੂੰ।
ਹੈਂ?
ਫਗਵਾੜੇ ਕਿੰਨੂੰ।
ਹੁਣ ਵੀ ਉਧਰ ਨੂੰ ਹੀ ਆਉਣਾ ਆਪਾਂ ਨੇ।
ਹਨਾ, ਰੋਪੜ ਤੋਂ ਜਲੰਧਰ, ਬਲਾਚੌਰ ਤੋਂ।
ਨਹੀਂ, ਫਗਵਾੜੇ ਕਿੰਨੀ ਨੂੰ ਕਾਹਤੇ ਆਉਣਾ?
ਉੱਧਰੋਂ ਹੀ ਆਏ ਸੀ।
ਆ ਤਾਂ ਫਿਰ ਤੈਨੂੰ ਆ ਬਾਈਪਾਸ ਨੂੰ ਆਉਣਾ ਪੈਣਾ ਜੇ ਤੂੰ ਫਗਵਾੜੇ ਨੂੰ ਆਊਂਗਾ। ਜਾਂ ਤੂੰ ਉਹਨੂੰ ਆਇਆ, ਰਾਹੋਂ ਨੂੰ ਹੋ ਕੇ ਆਉਂਦੇ ਹੋਣੇ।
ਤੇਰਾ ਜਲੰਧਰ ਕੋਲ ਤੇ ਇੱਥੇ ਨੂੰ ਮੁੜਦੇ ਤੇ ਬਰਾਊਨ ਗੁੜੀ ਵਾਲੇ ਪਿੰਡ ਨੂੰ ਬਸ।
ਉਹ ਤਾਂ ਪਰਾਂ ਲੰਘ ਗਏ, ਉੱਥੇ ਤੇ ਮੁੜ ਕੇ ਕੀ ਕਰਨਾ?
ਉਹ ਤਾਂ ਬਹੁਤ ਦੂਰ ਪੈ ਜਾਂਦੀ ਹੈ ਬਾਤ। ਇੱਧਰ ਨੂੰ ਵੀ ਦੂਰ ਪੈਂਦੀ ਹੈ ਦੋਰਾਹੇ ਵੱਲ ਨੂੰ।
ਆਹ ਰਸਤਾ ਦੇਖੀ ਜਾਂਦੇ ਹੋ?
ਦੋਰਾਹੇ ਵਾਲਾ।
ਹਾਂ।
ਦੇਖ ਲੈਂਦੇ ਮਾਸੜ।
ਲੋਕੇਸ਼ਨ ਲਾ ਕੇ ਦੇਖਦੇ ਵੀ ਦੋਰਾਹੇ ਨੂੰ ਕਿੰਨਾ ਕਿਲੋਮੀਟਰ।
ਇਹਦੇ ਪਰ ਟੋਲ ਆ 250 ਰੁਪਏ ਬਸ।
ਟੋਲ?
ਹਾਂ।
ਦੂਰ ਵੀ ਪੈਂਦਾ ਉਹ ਜਾਣੀ।
ਟੋਲ ਤਾਂ ਕੱਢ ਦੂੰਗਾ ਯਾਰ।
ਆਏ ਆ ਵੀ ਰਸਤਾ ਬਹੁਤ ਸਾਫ਼ ਆ ਇਹ।
ਹਾਂ, ਟਾਪ
ਫੋਰ ਲੇਨ ਆ ਸਿਰੇ ਤੱਕ ਆਪਣੇ ਤੱਕ, ਜਿਹੜਾ ਆਪਾਂ ਉਤਰੇ ਚੜੇ ਤੇ ਜਿੱਥੇ ਤੇ।
ਗਾਹਾਂ ਚੱਕਰ ਪੈਂਦਾ ਮਾਸੜ ਜੀ।
ਹਾਂ।
ਉੱਥੇ ਜਿਹੜੀ ਦੋਰਾਹੇ ਖੜਨਾ ਪੈਂਦਾ ਲਾਈਨ ਪਰ।
ਅੱਛਾ, ਤਾਂ ਫਿਰ ਇੱਧਰ ਨੂੰ ਠੀਕ ਆ, ਜ਼ਰੂਰੀ 250 ਰੁਪਏ ਲਾਉਣਾ।
ਮੈਂ ਉਹ ਵੀ ਫਿਰ ਉੱਥੇ ਮੈਂ ਉਦਣ ਖੜੇ ਆ ਪੌਣਾ ਘੰਟਾ, ਆਈ ਹੋ ਜਾਂਦੀਆਂ, ਲੱਗੀ ਜਾਂਦੀਆਂ ਲਾਈਨਾਂ ਜਿਹੀਆਂ ਨਾਲ ਟੁੱਟਿਆ ਵਾ ਰੋਡ।
ਚਲੋ ਚੱਲ ਪੁਲ ਦੇ ਥੱਲੇ ਨੂੰ। ਲੈ ਬਈ, ਆਹ ਇਹ ਤਪੱਸਿਆ ਵਾਲਾ ਘਰ ਇੰਨਾ ਕੁ।
ਖੁੱਲੇ ਆ, ਖੁੱਲੇ ਆ ਸਫਰ ਆ।
ਇੱਥੇ ਬੱਸ ਹੁੰਦੀ ਆ।
ਯਾਰ ਟੱਪ ਕੇ ਆ ਗਏ ਫਿਰ ਕਿਤੇ।
ਆ ਟੱਪ ਕੇ ਬਿਲਗਾ ਆ ਗਿਆ। ਇਹ ਲਾਈਨ ਬੜੀ ਆ ਅਸਲ ਚ। ਚਲੋ ਬਈ, ਸਿਰੇ ਤੱਕ ਮੀਂਹ ਨਹੀਂ ਮਿਲੇ, ਜੇ ਕਿ ਬਿਲਗੇ ਪੁੱਜੇ ਨਹੀਂ,
ਦਿਨੇ ਵਾਲਾ ਕੰਮ ਹੋ ਗਿਆ।
ਜਦੇ ਮੀਂਹ ਆ ਗਿਆ ਦੇਖ ਲਾ। ਉਹ
ਤੁਰਨ ਲੱਗੇ ਵੀ ਮੀਂਹ ਪੈ ਗਿਆ।
ਹਾਂ, ਪਹੁੰਚਣ ਲੱਗੇ,
ਤੁਰਨ ਲੱਗੇ ਵੀ, ਪਹੁੰਚਣ ਲੱਗੇ ਵੀ।
ਉੱਥੇ ਦੇਖਦੇ ਹੁਣ ਵੀ ਸੁੱਕੇ ਪੈਰੀ ਉਤਰਦੇ ਆ ਕਿਤੇ ਦੜੂਕਾ ਹੀ ਆ ਜਾਏ।
ਉੱਥੇ ਜਾ ਕੇ ਦੇਖਦੇ ਆ ਹੁਣ। ਪਰ ਉਹ ਇੱਧਰ ਪਹਿਲਾਂ ਮੀਂਹ ਨਹੀਂ ਇੰਨਾ ਹੈਗਾ,
ਹਾਂ, ਨਾਲੇ ਪੈਣ ਲੱਗਿਆ।
ਸੁੱਕਾ ਜਿਹਾ ਹੀ ਆ ਪਹਿਲਾਂ।
ਹਾਂ, ਥੋੜਾ ਜਿਹਾ
ਕਿਆ ਹੋਵੇਂ 20-22 ਫੁੱਟ ਆਉਣਾ ਹੈ ਨਾ।
ਲਿਖਿਆ ਵਾ ਵੀ ਮਹਲ, ਉਹ ਥੱਲੇ ਲਿਖਿਆ ਵਾ ਵੀ ਮਹਲ ਆ।
ਬਾਈ ਆਹੀ ਆ, ਬਾਈ ਆਹੀ ਆ, ਸੜਕ ਪਰ ਆ ਗਿਆ।
ਥੱਲੇ ਕਾ ਲਿਖਿਆ ਵਾ ਵੀ ਮਹਲ।
ਹਾਂ, ਆਹੀ ਆਪਣੇ ਆਈ ਆ 18.5 ਹੀ।
ਨਾ ਨਾ, ਉਹ ਤੋਤਾ ਲਿਖਿਆ ਵਾ ਇੱਧਰ।
ਅੱਛਾ, ਹੈਗਾ 18.5 ਫੁੱਟ ਹੀ ਆ।
ਬਾਕੀ ਦੇਖਦੇ ਆ ਹੁਣ ਅੰਦਰ ਜਾ ਕੇ ਕਿਆ ਲਾਰਾ ਲੱਗਦਾ ਉਹਦੇ ਗਾਣੇ।
ਹਾਂ,
ਲਿਖਿਆ ਵਾ ਮਾਰੇ ਆ,
26 30 ਵੀ ਹੋ ਗਈ ਆ, ਦੋ ਚੀਜ਼ਾਂ ਤਾਂ ਮਿਲਦੀ ਆ।
ਹੂੰ।
ਬਾਕੀ ਵੀ ਮਿਲ ਜਾਣੀ ਹੌਲੀ ਹੌਲੀ।
ਬਾਕੀ ਖੜੇ ਆ ਬਾਹਰ।
ਉਹਨਾਂ ਨੇ ਮਿਲਾ ਦੇਣੀਆਂ ਹੁਣ ਗੱਲਾਂ ਕਾ, ਉਹ ਗੱਲਾਂ ਕਾ ਮਿਲਾ ਦੇਣੀਆਂ ਕਿ ਉਹਨਾਂ ਨੇ ਚੀਜ਼ਾਂ।
ਹਾਂਜੀ ਹਾਂਜੀ।
ਡੱਬਾ ਹੀ ਖਾਣਾ ਸਮਾਨ ਦਾ
40 ਦਿਨ ਲੇਟ ਆ ਜਾਣੀ ਟਰਾਲਾ। ਹੁਣ ਦੇਖਦੇ ਆ ਵੀ ਕਿਆ ਕਹਿੰਦੇ ਆ ਹੁਣ ਅੱਜ।
ਹਾਂ ਜੀ, ਅੱਜ 40 ਦਿਨ ਹੋ ਗਏ ਪੂਰੇ।
ਹੈ ਮਿਲਟਰੀ ਕਰਨ ਜਾਵਾਂਗਾ, ਉਹਨਾਂ ਸਾਹ ਕਰ ਲੱਗਾ
ਦੇਖੋ ਚਲੋ। ਹੂੰ। ਆ ਵੀ ਡਬਲ ਹਿੱਸੇ ਵਾਲਾ।
ਦਾ ਟਰਾਲਾ ਖੜਾ
ਇੱਧਰ ਰੰਗ ਹੋਣੇ ਨੂੰ ਨਹੀਂ।
ਰੰਗ ਹੋਣ ਪਰ ਆ, ਮੈਂ ਰੰਗ ਹੋਣ ਪਰ ਆ ਜਿਹੜੇ ਆਈ ਜਾਂਦੇ।
ਹੂੰ।
ਆ ਦੋ ਸੀਗਾ।
ਆ ਪੀਟੀਓ ਵਾਲਾ, ਪੀਟੀਓ ਵਾਲਾ,
ਆਹ ਤਾਂ ਦੇਣਾ ਅੱਜ, ਕੱਲ ਦੇਣਾ ਇਹ ਕੱਲ ਹੀ ਉਹਨੇ ਖੜਾ ਹੈ।
ਹਾਂ, ਪੀਟੀਓ ਵਾਲਾ ਜੀ ਇਹ।
ਇਹ ਸਟਿੱਕਰ ਲੱਗ ਰਹੇ ਆ ਇਹਦੇ।
ਹੂੰ।
ਪੀਟੀਓ ਵਾਲਾ ਇਹ।
ਡਬਲ ਹਿੱਸੇ ਵਾਲਾ ਹੋਊਗਾ 26।
ਇਹ ਵੀ ਦੇਖ ਲਾ।
ਹੂੰ।
ਆਹੀ 28 ਫੁੱਟ
ਹੈਂ,
28 ਫੁੱਟ ਆ ਫਿਰ, ਮੈਂ 26 ਕਿਹਾ ਵੀਰੇ।
Double XL PTO.
PTO.
ਆ ਕਹੇ
ਇਹ ਜੈਕ ਵਾਸਤੇ ਆ।
ਹਾਂ, ਜੈਕ ਲਾਉਣ।
ਜੈਕ ਲਾਉਣ ਨੂੰ।
ਇੰਨੇ ਇੰਨੇ ਲਾ ਕੇ ਜੈਕ ਹੁੰਦੇ ਹੋਣੇ ਇਹ।
ਤੇ ਹੁਣ ਜੇ ਫਸ ਗਿਆ, ਕਿੰਨੇ ਜੈਕ ਲੱਗਣੇ ਐ ਤਾਂ ਦੇਖ ਲੈ।
ਐਵੇਂ ਨਹੀਂ ਜੈਕ ਹੋਣਾ।
ਚੱਲ ਚੱਲੀਏ, ਦੇਖੀਏ ਅੰਦਰ।
ਹਾਂਜੀ, ਉਹ ਵੀ ਦੇਖਣ ਆ ਗਏ, ਖੜੇ ਆ ਇੱਧਰ। ਆਏ
ਬੜੀ ਬਾਕੀ ਕੱਢੇ ਉਹਦਾ
55 ਦੋ ਲਿਖਿਆ ਹੋਇਆ। ਆਹੀ ਆ, ਆਹੀ ਆ ਵੀਰੇ, ਇਹੀ ਕਹਿੰਦੇ ਆ।
ਪਤਾ ਨਹੀਂ ਕਿਹੜੀ ਆ।
ਉਹ ਭਾਜੀ ਆਹ ਟਰਾਲੀ ਭਾਜੀ ਇਹ ਗੱਲ ਨਹੀਂ ਹੈਗੀ।
ਇਹ ਟਰਾਲੀ ਨਹੀਂ, ਇਹਨੂੰ ਕਿਹੜਾ ਕੋਈ ਲਾਇਆ ਹੋਇਆ ਕੋਈ ਗੱਲ, ਇਹਨੂੰ ਕਿਹੜਾ ਕੋਈ ਬੋਤ ਕੰਮ ਨਹੀਂ।
ਉਹ ਗੱਲ ਹੀ ਨਹੀਂ ਹੈਗੀ। ਕੀ ਲਾਇਆ? ਓਏ ਹੁਣੇ ਉਹੀ ਤਾਂ ਲਿਖਣ ਲੱਗਾ ਪਰਚੀ ਤੇ ਆ ਕੇ।
18 ਐਂਗਲ ਵਾਲੀ
ਉਹ ਭਾਜੀ ਪਰਚੀ ਦਾ 19 19 ਥੱਲੇ ਹੁੰਦਾ, ਇੱਥੇ ਥੋੜੀ ਪੈਣਾ ਸਾਈਡ ਤੇ।
ਮੈਂ ਗਿਣ ਲਿਆ ਤਾਂ ਸਹੀ ਪਰਚੀ।
ਖੜਾਉਂਦਾ ਜੀ।
ਇਹ ਹੁਣ ਕਿੰਨੀ ਤਰੀਕ ਦਿੱਤੀ ਆ ਜੀ?
ਸਹੀ ਸਹੀ।
ਤਰੀਕ ਭਾਜੀ 25 ਤੱਕ ਹੋ ਜਾਣੀ ਯਾਰ।
25 ਤਰੀਕ ਦਿੱਤੀ ਅੱਗੇ 1 ਜੂਨ ਦਿੱਤੀ ਸੀ।
ਚਲੋ 25 ਤੱਕ ਕਾਫੀ ਹੋ ਜਾਣਾ ਕੰਮ।
ਚਲੋ ਉਹ ਵੀ ਮੇਰਾ ਵੀ ਟਾਈਮ ਨਹੀਂ ਲੱਗਿਆ, ਮੈਂ ਸ਼ੈੱਡ ਪਾਉਂਦਾ ਤਾਂ ਨਹੀਂ, ਆਪਾਂ ਸ਼ੈੱਡ ਪਾਉਂਦੇ ਤੇ ਮੇਰੇ ਤੇ ਆਪ ਹੀ ਨਹੀਂ ਹੋਇਆ।
ਚਲੋ ਹੋ ਜਾਂਦਾ, ਇੰਨਾ ਕੁ ਹੋ ਜਾਂਦਾ।
ਸਿੱਧੀ ਗੱਲ ਮੈਂ ਦੱਸਦਾ ਵੀ ਚਲੋ ਇੱਕ ਅੱਧਾ ਗੇੜਾ ਤਾਂ ਵੱਜਣਾ ਹੁੰਦਾ ਜ਼ਰੂਰੀ ਆ।
ਪਰ ਹੁਣ 25 ਦੇ ਗਾਹਾਂ ਨਾ ਕਰ ਦਿਓ, ਸਾਰੇ ਬੰਦੇ ਚਵੇੜ ਦੋ ਜੀ।
ਜੇ ਗੇੜਾ ਨਹੀਂ ਵੱਜੂਗਾ ਤਾਂ ਵੀ ਨਹੀਂ ਬੰਦੇ ਨੇ ਹੈਗਾ। ਇੱਕ ਗੇੜਾ ਤਾਂ ਜ਼ਰੂਰ ਲਾਉਣਾ ਤਾਂ। ਮੈਂ ਆਉਣਾ ਤਾਂ ਤੁਹਾਡੇ ਕੋਲ ਪਹਿਲੀ ਤਰੀਕ 'ਚ, ਪਰ ਮੈਂ ਸ਼ੈੱਡ ਪਾਉਣ ਲੱਗਿਆ ਵਾ ਤਾਂ
ਨਹੀਂ, ਟਰਾਲੀ ਤਾਂ ਫਿਰ ਮੈਂ ਉਦੋਂ ਹੀ ਕਰਤੀ ਸੀ ਰੈਡੀ। ਮੈਂ ਕਿਹਾ ਚਲੋ ਇੱਕ ਵਾਰ ਤੁਹਾਨੂੰ ਬੁਲਾ ਕੇ ਦਿਖਾ ਦਾਂਗੇ, ਚੈੱਕ ਕਰਾ ਲਓ।
ਨਹੀਂ ਹੋਇਆ।
ਮੈਂ ਚੈੱਕ ਕਰ ਲੈਂਦਾ।
ਹੁਣ ਬਾਈ ਨੇ ਅੱਜ ਉਹ ਕਿਹਾ, ਬਾਕੀ ਦੇਖਦੇ ਆ। ਹੁਣ 25 ਤਰੀਕ ਦਿੱਤੀ ਆ, ਦੇਖ ਲੈ 25 ਤਰੀਕ ਤੇ ਜਾਮ ਨਾ ਹੋਵੇ।
ਹਾਂ, 25 ਨੂੰ ਆ ਕੇ ਤੁਸੀਂ ਚੈੱਕ ਕਰ ਲਿਓ ਆ ਕੇ।
ਪਹਿਲਾਂ ਕਿੱਦਣ ਆਈਏ ਦੇਖਣ?
ਤੁਸੀਂ 25 ਨੂੰ ਆ ਕੇ ਚੈੱਕ ਕਰ ਲਿਓ ਟਰਾਲੀ।
25 ਨੂੰ ਚੈੱਕ
ਹਾਂ, 25 ਨੂੰ ਚੈੱਕ ਕਰ ਲਿਓ ਆ। ਫਿਰ ਉਦੋਂ ਤੁਹਾਨੂੰ ਬਾਈ ਨਾ, ਬਾਹਰ ਰੰਗ ਰਹਿ ਜਾਊਗਾ ਉਦੋਂ, 25 ਨੂੰ ਦੇਖ ਲਿਓ ਆ ਕੇ।
ਮੈਂ ਉਹ ਤੋਂ ਬਾਅਦ ਤਾਂ ਰੰਗ ਰੁੰਗ ਨੂੰ ਲੱਗਣੀ ਆ।
ਆਹ ਪਹਿਲੀ ਦੇ ਗੇਟ ਚ ਹੋ ਜੂ।
ਹਾਂਜੀ ਹਾਂਜੀ,
ਚਲੋ ਕੋਈ ਨਹੀਂ, 25 ਵੀ ਆ ਗਈ, ਕਿਹੜੇ ਦੂਰ ਆ।
25 ਨੂੰ ਆ ਕੇ ਤੁਸੀਂ ਚੈੱਕ ਕਰ ਲਿਓ ਇੱਕ ਵਾਰ ਰੰਗ ਤਾਂ।
ਮੈਂ ਅਸੀਂ 25 ਨੂੰ ਫੋਨ ਕਰੇ ਬਿਨਾਂ ਆਉਣਾ ਹੁਣ।
ਟਰਾਲੀ
ਹਾਂਜੀ ਹਾਂਜੀ
ਅੱਜ ਵੀ ਅਸੀਂ ਫੋਨ ਕਰੇ ਬਿਨਾਂ ਹੀ ਆਏ ਆ।
ਧਰਤੀ ਆਪਣੀ।
ਭਾਜੀ, ਫੋਨ ਇੱਕ ਮਿੰਟ, ਫੋਨ ਕਰਨ ਦੀ ਲੋੜ ਹੀ ਨਹੀਂ। ਤੁਸੀਂ 25 ਨੂੰ ਆ ਕੇ ਆਪਣੀ ਟਰਾਲੀ ਚੈੱਕ ਕਰ ਲਿਓ।
ਬਸ ਠੀਕ ਹੈ ਜੀ।
ਹਾਂ, ਏਦਾਂ ਸਟਿੱਕਰ ਜਿਹਾ ਲੱਗਿਆ ਫਿਰ ਹੌਸਲਾ ਹੋ ਜਾਂਦਾ ਵੀ ਹੁਣ
ਟਰਾਲੀ
ਆ ਲਿਖਿਆ ਹੋਊਗਾ
ਹੂੰ
ਹਾਂ ਇੰਨਾ ਕੁ ਹੋ ਗਿਆ।
ਆਪਣਾ ਫਾਰਮ ਲੱਗਾ ਹੋਊਗਾ ਉੱਧਰ। ਅੱਜ ਤਾਂ ਚਲੋ ਨਹੀਂ ਲੱਗਿਆ, ਉੱਧਰ ਲਿਖਿਆ ਲੱਗਾ ਹੋਊਗਾ ਫਾਰਮ।
ਹਾਂ ਹਾਂ,
ਉਹਦਾ ਪਾਈ ਹੋਈ ਆ ਭਾਈ। ਹੁਣ ਸਾਡੀ ਟਰਾਲੀ ਉਹ ਗਈ ਸੀ, ਅਸੀਂ ਉਹ ਟਰਾਲੀ ਦੇ।
ਹੂੰ
ਨਹੀਂ ਹੈਗੀ ਆ ਜੀ।
ਠੀਕ ਹੈ।
ਚਲੀਏ ਉਧਰ ਨੂੰ।
ਚਲੋ ਚਲੋ
ਆਪਾਂ ਫਿਰ ਆਪਣੀ ਟਰਾਲੀ ਨਾਲੇ ਦੂਏ ਨੂੰ ਮਿਲ ਜਾਂਦੇ ਆ।
ਚੱਲਦਾ ਕੰਮ ਜੀ,
ਚੱਲਦਾ ਕੰਮ, ਮਾਰੋ ਮਾਰੋ।
ਟਰਾਲੇ ਟਰਾਲੇ ਖੜੇ।
ਹੈ ਇੱਧਰ ਨਹੀਂ ਲੱਗਦੇ ਨਾ ਜਦ ਤੱਕ ਆਪਣੀ
ਹਾਂ ਹਾਂ, ਉਹ ਕਹਿੰਦਾ ਮੈਂ ਜਦ ਤੱਕ ਕਹਿ ਰਿਹਾ।
ਜਦ ਤੱਕ ਆਹ ਚੀਜ਼ ਨਹੀਂ ਬਣਦੀ, ਜਦ ਤੱਕ।
ਚਾਚੀ ਦੀ ਉਹ ਹਾਲੇ ਵਧੀਆ ਲੱਗਦੇ। ਪਰ ਚਾਚੀ ਆਪਣੀ ਉਹ ਰਹਿਣੀ ਆ, ਕਿਆ ਪਤਾ ਹੋਰ ਨਹੀਂ ਜਾਣੀ।
ਹੋਰ ਇਹਨੂੰ ਕੋਈ ਪਤਾ ਨਹੀਂ ਹੈਗਾ ਹਲੇ।
ਹਾਂ, ਇਹ ਤਾਂ ਜਿੱਦਣਾ ਹੁਣ ਦੱਸ ਦਿੰਦਾ ਕਿ ਕਹਿੰਦਾ ਵੀ ਬੋਤ ਲੱਗੇ ਦੇ ਬਾਅਦ ਆਪਣੀ ਮੰਨਨੀ ਆ ਪੱਕੀ।
ਹਾਂ,
ਬੋਤ ਬੂਤ ਲੱਗੇ ਤੇ।
ਕਈ ਵਾਰੀ ਇਹਦੇ ਲੋਗੋ ਵਾਲਾ ਵੀ ਪੱਟ ਕੇ ਭੇਜ ਦਿੰਦਾ ਵੀ ਚੱਕੀ ਦੇ ਕੇ ਤੂੰ ਵੀ ਭੇਜ ਦੀ ਓਏ।
ਹੂੰ
ਹਾਂ, ਜਾਣੀ ਹੁਣ ਤਾਂ ਹਜੇ ਬੇਲ ਆ।
ਹਲੇ ਉਹਨੀ ਰੌਣਕ ਨਹੀਂ ਜਿੰਨੀ ਜ਼ਿਆਦਾ ਤੀ ਆਪਾਂ ਆਏ ਤੇ ਆ ਬਹੁਤ ਧੱਕਾ ਪੈਂਦਾ ਤਾ।
ਹਾਂ,
ਹੁਣ ਆਫ ਸੀਜ਼ਨ ਜਾਏ ਹਲੇ,
ਮੈਂ ਕਹਿੰਦਾ ਰੋਟੀ ਦਾ ਟਾਈਮ ਹੋਇਆ ਵਾ।
1 ਵਜੇ ਵਾ ਰੋਟੀ ਦਾ।
ਜਾਂ ਆਪਾਂ ਆਏ ਤੇ ਜਦ ਕਿਹੜੇ ਰੋਟੀ ਦੀ ਕੰਮ ਮੱਧਾ ਚੱਲਦਾ ਹਲੇ।
ਆਫ ਸੀਜ਼ਨ ਆ।
ਹੂੰ
ਟਰਾਲੇ ਖੜੇ ਖਾਸੇ।
ਹਾਂ,
ਹੁਣ ਚੱਲ ਪਈ ਆ ਗਰੰਡਰ ਜਿਹਾ।
ਚੱਲ ਪਿਆ ਹੁਣ ਪੈਂਦਾ ਕੰਮ ਤਾਂ ਚੱਲਦਾ।
ਹੂੰ ਵੀ ਖੜਾ।
ਅਰੇ ਰੰਗ ਵੀ ਵਧੀਆ ਵਾ।
ਪ੍ਰਾਇਮਰੀ ਹਾਲੇ
ਨਹੀਂ, ਪ੍ਰਾਈਮਰ ਤਾਂ ਬਰਾਊਨ ਜਿਹਾ ਹੀ ਕਰਦੇ ਆ।
ਨਹੀਂ, ਪ੍ਰਾਇਮਰ ਨੀਲੇ ਇਹ ਤਿੰਨ ਚਾਰ ਕਿਸਮ ਦੇ ਆ, ਰੰਗ ਨਹੀਂ ਹੈਗਾ ਇਹ ਹਲੇ।
ਅੱਛਾ,
ਹੋ ਗਈ ਪ੍ਰਾਇਮਰੀ ਨੀਲਾ ਜਿਹਾ।
ਫਿਰ ਪ੍ਰਾਇਮਰੀ ਚੰਗਾ ਏ।
ਨਹੀਂ।
ਯਾਨੀ ਜਿਹੜਾ ਰੰਗ ਕਰ ਦਿੰਦਾ ਉਹਦੇ ਨਾਲ ਦੀ ਪ੍ਰਾਈਮਰ ਮਾਰ ਦਿੰਦੇ ਹੋਣੇ ਆ।
ਹਾਂ
ਹਾਂ, ਉਹ ਸਿਸਟਮ ਆ ਵੀ ਉਗੜੇ।
ਹਾਂ,
ਦੇਖਣਾ ਉਹ ਨੀਲਾ ਕਰਿਆ ਹੋਇਆ ਪ੍ਰਾਈਮਰ ਫਿਰ।
ਪ੍ਰਾਈਮਰ ਤਾਂ ਉੱਥੇ ਹੀ ਮਾਰੀ ਜਾਂਦੇ ਆ, ਖੜੀਆਂ ਜਿੱਥੇ।
ਹਾਂ, ਤੇ ਖੁਰਚ ਤੇ ਚਾਹੀਦਾ ਮਿਹਨਤ ਹੁੰਦੀ ਆ ਨਾ ਫਿਰ।
ਟਰਾਲੀ ਉਹ ਟਰਾਲੀ ਲਾਈ ਪਈ ਆ, ਉਧਰ ਨੂੰ ਦਿਖਾ।
ਸਾਰੀ ਟਰਾਲੀ ਉਹ ਆ, ਸਾਰੇ ਪਾਸੇ ਟਰਾਲੀ ਟਰਾਲੀ ਦੇਖਦੀ ਆ।
ਹੈ
ਮੈਨੂੰ ਤਾਂ ਉੱਧਰ ਕਿਤੇ ਸਾਡੀ ਮਿਲੂਗੀ।
ਤੈਨੂੰ ਤਾਂ ਹਾਂ, ਫਰਕ ਛਾਪਾ ਵੀ ਚੈੱਕ ਕਰ।
ਬਾਕੀ ਇਹ ਖੜੀਆਂ ਸਾਈਡ।
ਹੁੱਕਾਂ ਦੇਖ ਲਾ,
4 ਇੰਚੀ ਹੋਈ।
ਇਹ 21 ਬਾਈ ਫੁੱਟ ਹੋਣਾ ਇਹ।
ਹਾਂ, ਇੱਥੇ ਬੋਲਾ ਮੇਰਾ 23 ਸੈਂਟ
ਲਾਉਂਦੇ ਸਾਰਿਆਂ ਨੂੰ ਆਈ ਇਹ ਕੱਟਿਆ ਪਿਆ ਹੁੰਦਾ ਚੱਕ ਥੋੜੇ
ਹੁਣ ਚਾਰੇ ਲਾਗੇ ਲਾਉਣਾ।
ਨਾ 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 ਵੀਰੇ, ਦੱਸਣਾ ਪੈਂਦਾ। ਜੇ ਕਿਤੇ ਤੂੰ ਨਾਂ ਲਿਖਾਇਆ ਹੁੰਦਾ ਨਾ ਵਿੱਚ ਲਿਖਾ ਕੇ ਦੇ ਜਦੇ ਇਹਨਾਂ ਨੇ ਕਹਿਣਾ ਨਹੀਂ ਤੁਸੀਂ ਲਿਖਾਇਆ ਨਹੀਂ, ਤਾਂ ਇਹਦਾ ਜਿਹੜਾ ਕਾਗਜ਼ 'ਚ ਲਿਖੀ ਹੋਈ ਉਹੀ ਚੀਜ਼ ਹੈ।
ਸਮਾਨ ਵੀ ਪਿਆ ਪੂਰਾ, ਮੈਂ ਪੂਰਾ ਸਮਾਨ ਐਨ ਭਰਿਆ।
ਹੈਂ, ਉਹ ਤੇਲ ਵਾਲੀ ਟੈਂਕੀ ਵੀ ਹੈਗੀ ਆ।
ਹਾਂ, ਇਹ ਵੀ ਨੀਲੇ ਰੰਗ 'ਚ ਆ ਤਿਆਰ ਹੈ ਨਾ। ਇਹ 16 ਲੱਗਦੀ ਹੈ ਨਾ ਜੀ, 5620 ਲਿਖਿਆ ਹੋਇਆ।
ਬਹੁਤ ਜ਼ਿਆਦਾ ਨਹੀਂ ਕਰਦੀ ਰੰਗ।
ਟੋਟੇ ਹੀ ਬਹੁਤ ਪਏ ਦੇਖ ਲੱਗਾ ਹੈ। ਤੇ ਮੇਰਾ ਟਰਾਲਾ ਤੇ 1 ਫੁੱਟ ਬੜਾ ਹੈ, ਇਹ ਦੇਖਣ ਨੂੰ ਨਹੀਂ ਲੱਗੀ ਜਾਂਦੀ।
11 ਕਹਿੰਦੇ, ਛੋਟੀ ਜਿਹੀ ਲੱਗਦੀ।
ਪਤਾ ਨਹੀਂ ਬੜੇ ਦੇਖ ਲੈ ਤਾਂ ਲੱਗੀ ਜਾਂਦੀ ਆ।
ਆਹੀ ਚੀਜ਼ ਆ,
ਇਹ ਚੀਜ਼ ਆ ਨਾ, ਉਹ ਸਾਹਮਣੇ ਟਰਾਲਾ ਦੇਖ ਕੇ ਉਹ ਚੀਜ਼
ਹੁਣ ਉਹ ਖੜਾ ਵੀਰੇ, ਉਹ ਖੜਾ
ਉਹ ਦੇਖ ਕੇ ਐਂ ਲੱਗਦਾ ਨਾ ਬਈ।
ਉਹ ਤਾਂ ਐਂ ਦੱਸਦੇ ਦੇਖ ਕੇ ਵੀ ਖਾਲੀ ਹੋ ਖਿੱਚ ਲੈਣਗੇ।
ਡਬਲ ਜੈਕ ਵਾਲਾ ਹੈ,
ਹਾਂ, ਟਾਇਰ ਪਾਸ
ਮਾਰਾ
MRF ਬਹੁਤੇ ਚੱਲਦੇ
ਅਲੱਗ ਅਲੱਗ ਖੜੇ।
ਜ਼ਿਆਦਾ MRF ਆ।
RR ਜਿਹੜਾ ਮਸ਼ਹੂਰ ਕਰਿਆ ਹੋਇਆ ਜੱਗੇ ਦੇ ਉੱਪਰ ਵੀ RR ਲਿਖਿਆ ਵਾ।
ਆਰ ਆਰ ਦਾ ਪਤਾ ਕਿਆ ਚੱਕਰ ਆ ਮਾਸੜ ਜੀ? ਉਹਨੂੰ ਹਵਾ ਫੁੱਲ ਭਰਾਈ ਜਾਵੇ ਚਾਹੇ ਗੁੱਡੀਆਂ ਵੱਧ ਲਾਉਂਦੇ ਆ ਇਹ।
ਗੁੱਡੀ ਪਰ ਆਦੇ ਗੁੱਡੀ। ਹੂੰ
ਨਰਮ ਬਹੁਤ ਆ ਟਾਇਰ। ਜਿਹੜਾ ਸਿੰਗਲ ਆਰ ਆ ਉਹਦੀ ਗੁੱਡੀ ਨਹੀਂ ਲੱਗੂਗੀ।
ਹੂੰ
ਇਹਦੀ ਤਾਂ ਫੁੱਲ ਹਵਾ 'ਚ ਵੀ ਪੰਜ ਪੰਜ ਗੁੱਡੀਆਂ ਲੱਗਦੀਆਂ ਹੋਣੀਆਂ।
ਨਰਮ ਟਾਇਰ ਆ।
ਨਰਮ ਟਾਇਰ ਆ, ਲੱਪਦਾ ਜ਼ਿਆਦਾ।
ਇਹਦਾ ਤਾਂ ਉਹੀ ਗੱਡੀ ਜਾਣਾ ਕਿ
ਨਹੀਂ ਨਹੀਂ ਮਾਸੜ ਜੀ,
ਉਹ ਕੜਾਈ ਪੱਕੇ ਤੇ ਕਹਿਣਾ।
ਜ਼ੋਰ ਵੱਧ ਲਊ, ਜ਼ੋਰ ਵੱਧ ਲਊ। ਹਾਂ
ਪਤਾ ਕਿਆ ਚੱਕਰ ਆ ਮਾਸੜ ਜੀ? ਜਿਵੇਂ ਆਪਣਾ ਘੱਟ ਚੱਲਣੇ ਆ, ਆਪਣੇ ਵਾਸਤੇ ਨਰਮੇ ਟਾਇਰ ਠੀਕ ਆ ਵੀ ਖੁਸ਼ਕ ਨਹੀਂ ਹੋਊਗਾ।
ਇੱਥੇ ਫਾਈਨਲ ਪੇਂਟ ਹੁੰਦਾ ਹੈ ਨਾ ਜੀ ਉਹਦੇ ਨਾਲ, ਮਸ਼ੀਨ ਨਾਲ। ਇਹ ਐਨ ਹੋਣ ਲੱਗਿਆ ਵਾ।
ਚੱਲੀਏ ਫਿਰ, ਚਲੋ ਦੇਖੀਏ ਉਧਰ।
ਚਲੋ ਜੀ,
ਲੋ ਜੀ, ਬਿਲਗੇ ਤੇ ਨਿਕਲ ਚੁੱਕੇ ਆ ਹੁਣ। ਆਸ਼ਵਾਸਨ ਦੇ ਦਿੱਤਾ ਉਹਦੇ ਗਾਣੇ ਆ।
ਆ ਦੂਈ ਮਸ਼ੀਨ ਨਾਲ ਲੱਗੀ ਹੋਈ ਜੀ ਆ
ਮਸ਼ੀਨ ਕਾ ਜੀਰੀ ਆ ਇਹ।
ਵਧੀਆ ਜੀ
ਹਨਾ।
ਹਾਂ, ਐਨ ਇੱਕ ਨੰਬਰ।
ਵਧੀਆ।
ਹੁਣ ਦੇਖਦੇ ਆ, 25 ਤਰੀਕ ਦਿੱਤੀ ਆ ਵੀ 25 ਨੂੰ ਆ ਜਿਓ, ਪਹਿਲੀ ਤੱਕ ਦਊਂਗੇ।
ਹਾਂ, 25 ਨੂੰ ਦੇਖ ਜਿਓ, ਕਹਿੰਦੇ ਬਣਾਇਆ ਹੋਊਗਾ।
ਬਣਾਇਆ ਵਾ ਦੇਖ ਜਿਓ 25 ਨੂੰ। ਬਾਕੀ ਦੇਖਦੇ ਆ ਹੁਣ 25 ਕਦ ਤੱਕ ਆਉਂਦੀ ਆ ਹਲੇ। ਐ ਤਾਂ 15 ਦਿਨ ਹੋਏ ਆ। ਬਾਕੀ ਟਾਈਮ ਗੱਲ ਆ, ਦੇਖਦੇ ਆ ਵੀ ਦੰਦੇ ਕਿ ਨਹੀਂ।
ਹੈਗਾ ਵੇਲ ਜੀ ਆਈ ਤਾਂ।
ਹੈ ਵਿਹਲੇ ਤਾਂ ਇੰਨੀ ਉਹ ਨਹੀਂ ਹੈਗੇ, ਲੋਕ ਵੀ ਨਹੀਂ ਤੇ ਹੈਗੇ।
ਹਾਂ।
ਜਿਹੜਾ ਆਪਾਂ ਇੰਨਾ ਟਾਈਮ ਰਿਹਾ ਆਏ, 2 ਘੰਟੇ ਲੱਗ ਗਏ, ਆਏਂ ਵੀ ਨਹੀਂ ਹੈਗਾ ਵੀ ਧੱਕਾ ਪੈਂਦਾ ਹੋਵੇ, ਲੋਕ ਫਿਰਦੇ ਹੋਣ।
ਵਿਹਲੇ ਜਿਹੇ ਦਿਨ ਹੋ ਜੇ।
ਸੀਜ਼ਨ ਵੀ ਵਿਹਲਾ ਜਿਹਾ ਹੀ ਹੈ ਨਾ ਹਜੇ।
ਗਾਹਾਂ ਤਾੜ ਪਊਗਾ ਧਾਨਾਂ ਦੇ ਨੇੜੇ ਜਾ ਕੇ।
ਧਾਨਾਂ ਦੇ ਨੇੜੇ ਤਾਂ ਫਿਰ ਧਾਨਾਂ ਦਾ ਹੋ ਜਾਣਾ, ਧਾਨਾਂ ਦੇ ਬਾਅਦ ਜਦੇ ਆਲੂਆਂ ਦੀ ਲੁਆਈ ਦਾ, ਕਟਾਈ ਆਲੂਆਂ ਦੀ ਕਦੇ, ਫਿਰ ਗੰਨੇ ਦਾ।
ਉਹਦੇ ਗੰਨੇ ਦਾ ਹੋ ਜਾਣਾ।
ਹਾਲ ਦੀ ਘੜੀ ਕੋਈ ਸੀਜ਼ਨ ਨਹੀਂ ਹੈਗਾ। ਚੱਲ ਦੇਖਦੇ, ਇੱਕ ਗੇੜਾ ਤਾਂ ਲੱਗ ਲਿਆ, ਹੁਣ ਇੱਕ ਗੇੜਾ ਹੋਰ ਲੱਗੂਗਾ। ਫਿਰ ਉਸ ਤੋਂ ਬਾਅਦ ਦੇਖਦੇ ਆ ਕਿਆ ਕਹਿੰਦੇ ਆ ਹੁਣ 25 ਤਰੀਕ ਨੂੰ। 25 ਵੀ ਆਈ ਕਿਹੜੇ ਬਹੁਤ ਦੂਰ ਆ, ਅੱਜ 10 ਤਾਂ ਹੋ ਗਈ।
25 ਨੂੰ ਕਹਿੰਦਾ ਵੀ ਰੰਗ, ਉਹਦੇ ਬਾਅਦ ਰੰਗ ਕਰੂੰਗਾ ਤੁਹਾਨੂੰ ਦਿਖਾ ਕੇ।
ਕਹਿੰਦਾ 25 ਤੱਕ ਨੂੰ ਰੈਡੀ ਹੋਏ ਵਾ ਹੋਊਗਾ, ਵੀ ਉਹਦੇ ਬਾਅਦ ਰੰਗ ਕਰੂੰਗਾ। ਚਲੋ ਦੇਖਦੇ ਆ ਜੀ, ਇੱਕ ਅੱਧਾ ਗੇੜਾ ਹੋਰ ਮਾਰ ਲਾਂਗੇ ਹੁਣ। ਆਪਣੇ ਇਹ ਤਾਂ ਬੰਦ ਹੋ ਗਏ ਜੱਗੇ ਆਹ।
ਹਾਂ, ਆਪਣੇ ਨਹੀਂ ਦਿਖਦੇ। ਮੋਰਿੰਡੇ ਹੈਗੇ ਆ।
ਹੈਂ?
ਮੋਰਿੰਡੇ ਇੱਕ ਦੋ ਕੁ ਮਿਲਦੇ ਆ।
ਨਹੀਂ ਆਈ ਸੋਹਣੀ ਮੌਜ ਹੁੰਦੀ ਸੀ ਰੋਪੜ ਚਮਕੌਰ ਸਾਹਿਬ ਨੂੰ ਜਾਣ ਨੂੰ, ਜਿੱਕਣਾ ਮਰਜ਼ੀ ਨਾ ਭਜਾਈ ਜਾ।
ਮੋਰਿੰਡੇ ਖੜੇ ਹੁੰਦੇ ਆ। ਹੋਰ
ਇੱਧਰ ਪਹਿਲਾਂ ਮੀਂਹ ਸ਼ੁਰੂ ਹੋ ਗਿਆ ਤਾਂ ਉਹ ਵੀ ਹਟ ਗਿਆ।
ਹਾਂ, ਧੁੱਪਾਂ ਨਿਕਲੇ।
ਇਹ ਕਿਤੇ ਵੀ ਨਹੀਂ ਹੈਗਾ ਜੀ।
ਧੁੱਪਾਂ ਜੀ ਨਾਲੇ ਪੜਦਾਈ ਜੀ ਹੋ ਜਾਂਦੀ ਹੈ ਸਮਾਂ ਤੇ ਕਣੀਆਂ ਜਿਹੀਆਂ ਪੈ ਕੇ।
ਫਿਰ ਬੰਦ ਮਿਲ ਗਿਆ ਭਾਈ ਇਹ।
ਇਹ ਆਉਂਦੇ ਹੋਏ ਬੰਦ ਮਿਲਦਾ ਹਰੇਕ ਵਾਰ।
ਹੈਂ?
ਜੇ ਉੱਧਰ ਤੇ ਉਹਨੇ ਜਾਣੀ ਜਾਂ ਇੱਧਰ ਜਾਂਦੇ, ਪਿਛਲੀ ਵਾਰ ਵੀ ਉਰੀ ਖੜੇ ਤੇ ਉੱਥੇ ਖੜੇ ਤੇ ਅਸੀਂ ਉਤਰ ਕੇ ਦੇਖਣ ਲੱਗ ਗਏ ਵੀ ਖਬਰ ਕੋਈ ਗੱਡੀ ਖਰਾਬ ਹੋ ਗਈ ਥੱਲੇ, ਜਿਹੜਾ
ਹਾਂ, ਪਿਛਲੀ ਵਾਰ ਉੱਥੇ ਖੜੇ ਤੇ।
ਹਾਂ,
ਹਿਲਦੇ ਹੀ ਨਹੀਂ। ਜਦ ਦੇਖਿਆ ਮਾਰਦੇ ਨੇ
ਬਹੁਤ ਦੇਰ ਨਹੀਂ ਆਏ ਹੈਗੇ ਬਾਈ, ਟਾਈਮ ਬਹੁਤ ਲਾਇਆ ਉਦਣ।
ਦੋ ਤਿੰਨ ਟ੍ਰੇਨਾਂ ਲੰਘੂਗੀਆਂ ਹੁਣ।
ਸ਼ਾਮ ਨੂੰ ਬਹੁਤ ਟਾਈਮ ਲੰਬਾ ਲੱਗਦੀ ਹੈ।
ਉਰੇ ਚਾਹੀਦਾ ਯਾਰ ਦੂਆ ਬ੍ਰਿਜ ਬਰੁਜ ਕੋਈ ਥੱਲੇ ਨੂੰ ਕੱਢਣ ਚਾਹੇ ਉੱਪਰ ਨੂੰ ਕੱਢਣ।
ਹੁਣ ਵੀ ਉਹ ਫਿਰ ਇਹਨੂੰ ਆਏ ਆ ਨਾ ਵੀ ਐਡੀ ਬੜਾ ਹਾਈਵੇ ਨਹੀਂ ਹੈਗਾ, ਉਦੋਂ ਲੰਘਦਾ ਘੁੰਮ ਕੇ ਉਹ ਆਏ, ਉਹ ਪਰਾਂ ਨੂੰ ਚੜ ਕੇ ਆਏ ਘੁੰਮ ਕੇ ਫੇਰ ਆਏ ਆਉਣਾ ਪੈਣਾ।
ਹਾਂ, ਜਿਹੜਾ ਉੱਪਰ ਇਹਦੇ ਉੱਪਰ ਚੜਾਉਣੀ ਪੈਂਦੀ ਹੈ, ਉਧਰ ਤੇ ਫੇਰ ਆਉਣਾ ਪੈਂਦਾ।
ਹਾਂ
ਆਹ ਰੋਡ ਪਰ ਤਾਂ ਚੜ੍ਹ ਹੋ ਜਾਂਦਾ ਉਧਰ ਤੇ।
ਹਾਂ, ਉਹ ਪਰਾਂ ਜਾ ਕੇ ਚੜ ਹੁੰਦਾ। ਕਿਸ ਦਿਨ ਇਹਨਾਂ ਨੇ ਪੁਲੇ ਬੰਦ ਕਰ ਦੇਣਾ ਸੀ ਵੀ ਇੱਥੇ ਨੂੰ ਉੱਧਰ ਨੂੰ ਜਾਊ ਆਪਣਾ।
ਹਾਂ, ਉਹ ਵੀ ਸ਼ਹਿਰ ਵਾਸਤੇ ਹੋਣਾ ਇਹ ਮਾਸੜੀ ਲੋਕਲ ਵਾਸਤੇ।
ਆ ਸ਼ਹਿਰ ਕਰਕੇ ਆ। ਭੀੜ ਤਾਂ ਦੇਖ ਲੈ ਐ ਫੁੱਲ।
ਸਬਜ਼ੀ ਮੰਡੀ ਜੀ ਆ।
ਮੇਨ ਤਾਂ ਦੋਰਾਹੇ ਵਾਲੇ ਨੂੰ ਲੱਗਣਾ ਚਾਹੀਦਾ ਜਿਹੜਾ ਮੇਨ।
ਉੱਥੇ ਲੱਗਣਾ ਤਾਂ ਉੱਥੇ ਪੰਗਾ ਉਹਦਾ ਹੋ ਗਿਆ,
ਹਾਂ।
ਬੰਦ ਹੋ ਗਿਆ ਉਹ।
ਬੰਦ ਹੋ ਗਿਆ ਨਾ, ਟੋਲ ਨਹੀਂ ਚੱਲੇ ਹੈਗੇ ਉਹਨਾਂ ਦੇ, ਉਹ ਹਾਈਵੇ ਦਾ ਪ੍ਰੋਜੈਕਟ ਹੀ ਰੱਦ ਹੋ ਗਿਆ, ਨਹੀਂ ਉੱਥੇ ਲੱਗਣਾ ਤਾਂ।
ਹੂੰ ਹੂੰ ਯਾਨੀ ਉੱਥੇ ਬਹੁਤਾ ਜ਼ਰੂਰੀ ਹੈ।
ਚਲੋ ਦੇਖਦੇ ਚੱਲੀਏ ਹੁਣ। ਪ੍ਰਧਾਨ ਨੂੰ ਕਿਹਾ ਤਾਂ ਪ੍ਰਧਾਨ ਆਇਆ ਨਹੀਂ, ਨਾ ਭੋਲੂ ਬਾਈ ਆਇਆ, ਦੋਹੇ ਭੋਲੂ ਬਾਈ ਨੂੰ ਵਿਆਹ ਤਾ। ਉੱਪਰ ਤੇ ਫਾਟਕ ਉੱਪਰ ਤੇ ਨਿਆਣਿਆਂ ਨੂੰ ਛੁੱਟੀ ਹੋ ਗਈ ਆ ਸਕੂਲ ਵਾਲਿਆਂ ਨੂੰ। ਦੇਤਾ ਸਹੀ ਆ, ਵਧੀਆ ਕਰਿਆ ਵਾਲੇ ਇਹਨਾਂ ਨੇ ਫਾਟਕਾਂ ਪਰ ਉਹ ਲਾਈ ਵੀ ਆ ਪਲਾਸਟਿਕ ਜੇ ਦੇ
ਹੂੰ
ਗੱਦੇ ਜੀ
ਗੱਦੇ ਜੇ, ਜੇ ਕਿਤੇ ਇੱਟ ਜੀ ਹੁੰਦੀ ਮੋਟਰਸਾਈਕਲ ਕੇ ਊਂ ਗੱਡੀ ਵੀ ਹਲੋਲੇ ਖਾ ਖਾ ਕੇ ਜਾਣਾ ਤਾਂ ਆਪਾਂ ਨੇ, ਐਂ ਬਚਦੇ ਆ ਫਿਰ।
ਮੋਟਰਸਾਈਕਲ ਨਹੀਂ ਬਚਣਾ। ਰਬੜ ਤੇ ਸ਼ੀਟਾਂ ਹੀ ਆ।
ਹਾਂ, ਹੈ 4-5 ਸਕੂਲਾਂ ਨੂੰ ਛੁੱਟੀ ਹੋਈ ਵੀ ਆ ਬੱਚਿਆਂ ਨੂੰ।
ਲਾਈਨਾਂ ਵੀ ਚਾਰ ਆ, ਮੈਂ ਲਾਈਨਾਂ ਵੀ ਚਾਰ।
ਫਾਟਕ ਖੋਲਿਆ ਤੇ ਨਿਆਣਿਆਂ ਦਾ ਫਾਟਕ ਖੁੱਲ ਗਿਆ ਹੈਗਾ। ਇੱਕ ਆ ਡੰਪਲ ਬਹੁਤ ਬੜੇ ਬਣਾਏ ਵੇ ਇੱਥੇ, ਦੇਖ ਕੇ ਗੱਡੀ ਤੇ ਤਿਰਛੀ ਕਰਕੇ ਲੰਘਣੀ ਆ। ਇੱਧਰ ਨੂੰ ਕਰ, ਇੱਧਰ ਨੂੰ। ਹਾਂ, ਉੱਚੇ ਵੀ ਬਹੁਤ ਲਾਏ ਵੇ, ਸਾਰੇ ਸਮਝ ਨਹੀਂ ਆਉਂਦੀ ਵੀ ਇੱਥੇ ਗੱਡੀ ਲੰਘਣੀ ਆ, ਤੁਸੀਂ ਐਡਾ ਜਹਾਜ਼ ਲਾਏ ਆ ਇਹ। ਆਏ ਬਾਪੂ ਮਾਰਿਆ ਗੇੜਾ, ਉਹਨਾਂ ਕੋਲ ਹਾਜ਼ਰੀ ਲਵਾਇਆ ਏ।
ਹਾਂਜੀ।
ਬਾਕੀ ਹੁਣ ਉਹਨਾਂ ਦੀ ਮਰਜ਼ੀ ਆ ਦੇਣਾ ਨਾ ਦੇਣਾ, ਮਾਲਕਾਂ ਦੀ ਉਹਦੇ ਕਹਿਣੇ।
ਆ ਉਧਰ ਤਾਇਆ ਜੀ ਵੀ ਆ ਗਏ।
ਆ ਗਿਆ ਭੋਲੂ ਵੀ, ਤਾਂ ਗੇਰੇ ਤਾਂ ਵਿਆਹ ਖਾ ਕੇ ਆਇਆ ਅਸਲ 'ਚ ਬਾਈ ਅੱਜ। ਬਸ ਉਹੀ ਆ ਦੇਖਾ, ਤੁਹਾਡਾ ਹੀ ਹੈ ਟਰਾਲਾ। 25 ਤਰੀਕ ਕਹਿਤਾ ਉਹਨੇ, 25 ਤਰੀਕ ਕਹਿੰਦਾ 25 ਤਰੀਕ ਨੂੰ ਤਿਆਰ ਖੜਾ ਹੋਊਗਾ ਬਿਨਾਂ ਰੰਗ ਤੇ। ਵੀ ਹੁਣ 25 ਤਰੀਕ ਨੂੰ ਆ ਜਿਓ, ਗੇੜਾ ਮਾਰ ਜਿਓ, ਰੰਗ ਦੇਖ ਲਿਓ, ਉਹਦੇ ਬਾਅਦ ਆਪਣਾ ਲੋਹਾ ਲੂਹਾ ਦੇਖ ਲਿਓ।
ਹੂੰ।
25 ਵੀ ਆਈ।
ਹਾਂ, 15 ਦਿਨ ਰਹਿ ਗਏ।
15 ਦਿਨ ਤੱਕ।
25 ਆ ਗਈ, 25 ਕਿਹੜੇ ਦੂਰ ਆ।
ਹੂੰ।
ਪਹਿਲੀ ਦੂਤੇ ਬਾਅਦ ਹੀ ਮਿਲੂੰਗਾ, 5-7 ਦਿਨ ਰੰਗ ਨੂੰ ਲੱਗ ਜਾਂਦੇ ਆ।
25 ਵੀ ਆ ਗਈ।
ਅਗਸਤ ਚ।
ਹੈ ਹਾਂ, ਬਹੁਤ ਦੂਰ ਹੈ ਜਾਣਾ, ਕਿਹੜੇ ਸੌਖਾ।
ਹੂੰ।
105 ਕਿਲੋਮੀਟਰ ਆ।
ਖਾਸੀ ਦੂਰ ਆ ਜੇ ਮੈਂ ਗਿਆ ਨਾ।
105 ਕਿਲੋਮੀਟਰ ਪੈ ਜਾਂਦਾ।
2 ਘੰਟੇ ਲੱਗ ਜਾਂਦੇ।
ਹੂੰ, ਪੂਰੇ 2 ਘੰਟੇ।
25 ਨੂੰ ਮੈਂ ਚੱਲੂਗਾ, ਉੱਥੇ ਬਹਿ ਜਾਣਾ। ਹੋ।
ਠੀਕ ਹੈ ਜੀ।
ਹਾਂ।
ਠੀਕ ਆ।
ਬਸ ਠੀਕ ਹੈ।
ਇਹਨੇ ਨੂੰ ਵੀ ਮੁੱਕ ਦੂੰਗੀਆਂ ਇੱਧਰ।
25 ਨੂੰ ਅੰਬੀਆਂ ਮੁੱਕ ਲੈਣੀਆਂ।
ਹਾਂ।
ਮੇਰਾ ਕੰਮ ਖਤਮ, ਚਲੋ।
ਉੱਥੇ ਬਿਠਾ ਲਿਆ ਹੋਣਾ ਬਾਪੂ ਨੇ।
ਹੂੰ।
ਨਾ, 25 ਦੇ ਬਾਅਦ ਦੇਖਾਂਗੇ, ਜੇ ਤੰਗ ਕਰੂੰਗਾ ਫਿਰ ਬਿਠਾ ਲਿਆਉਂਗੇ 2 ਦਿਨ। ਉਹਨਾਂ ਨੂੰ ਕਹਿਣਾ ਬਾਈ।
ਆਹ ਜਿਹੜਾ ਗੇੜਾ ਮਾਰਨਾ ਸਾਡਾ ਏਡੀ ਦੂਰ ਜਾਣਾ ਆਉਣਾ ਬਹੁਤ ਔਖਾ।
ਇਹ ਔਖਾ ਹੈ।
ਆਹੀ ਪੰਗਾ, ਨੇੜੇ ਹੋਵੇ ਫਿਰ ਤਾਂ ਅਗਲਾ ਮੋਟਰਸਾਈਕਲ 'ਤੇ ਜਾਇਆ ਹੋਵੇ, ਚਮਕੌਰ ਹੋਵੇ, ਇੱਕਣਾ ਨੇੜੇ ਤੇੜੇ ਹੋਵੇ।
ਹਾਂ, 2-3 ਹਜ਼ਾਰ ਰੁਪਇਆ ਲੱਗ ਜਾਂਦਾ, ਖਰਚੇ ਲੱਗ ਜਾਂਦਾ।
ਹੂੰ, ਜਾਣਾ ਦੂਰ ਪੈਂਦਾ ਨਾ,
ਹਾਂ,
ਇਹੀ ਪੰਗਾ ਹੈ।
ਨੇੜੇ ਹੋਵੇ ਬੰਦਾ ਗੇੜਾ ਮਾਰਿਆ ਹੋਵੇ।
ਫਿਰ ਹੁਣ ਉਹਨੂੰ ਫੋਨ ਕਰਕੇ ਪੁੱਛਣੀ ਵੀ ਭਾਈ ਦੱਸ।
ਦੇਖਦੇ ਆ, ਕਹਿੰਦਾ ਲੋੜ ਨਹੀਂ, 25 ਤਰੀਕ ਨੂੰ ਆ ਜਿਓ ਬਸ ਆਪਣਾ। 25 ਤਰੀਕ ਦੇਖਦੇ ਆ।
ਕਹਿੰਦਾ ਚਾਹੇ ਬਿਨਾਂ ਫੋਨ ਕਰਕੇ ਆ ਜਿਓ।
ਜਾਣਾ ਤਾਂ ਬਿਨਾਂ ਫੋਨ ਕਰੇ ਦੀ ਆ, ਫੋਨ ਕਰੇ ਤੇ ਤਾਂ ਜਾਈਦੇ ਹੀ ਨਹੀਂ।
ਅੱਜ ਵੀ ਉੱਕਣਾ ਹੀ ਗਏ ਆ, ਉਹ ਕਹਿੰਦਾ ਨੀ।
ਜੇ ਫੋਨ ਕਰਕੇ ਗਏ ਫਿਰ ਮੈਂ ਤੈਨੂੰ ਕਹਿੰਦਾ ਵੀ ਕਿਸੇ ਟਰਾਲੇ ਕੋਲ ਨੌ ਹੀ ਨੌ ਲਿਖ ਦੇਣਾ ਆਪਣਾ ਵੀ ਆਹ ਤਿਆਰ ਹੈ ਜੀ ਬਸ।
ਹਾਂ, ਜਦ ਆਪਾਂ ਨੂੰ ਦਿਖਾਇਆ ਜਾਵੀ ਤਾਂ ਆਪਾਂ ਦੇ ਕੋਲੇ ਲਿਖਿਆ।
ਆਹੋ ਫਿਰ ਤੈਨੂੰ ਦੱਸਿਆ ਵੀ ਆਹ ਟਰਾਲਾ ਤੁਹਾਡਾ ਹੀ ਬਸ ਕਰ ਦਿੰਦੇ ਆ ਤਿਆਰ।
ਕਿਆ ਕਿਹਦਾ ਲਿਖਿਆ ਇਹਦਾ?
ਉੱਥੇ ਟਰਾਲੇ ਬਣੇ ਵੀ ਹੁੰਦੇ ਉਹਨਾਂ ਕੋਲ ਤਾਂ, ਇੱਕ ਟਰਾਲਾ ਦੇਤਾ ਵੀ ਆਹ ਤੁਹਾਡਾ ਹੀ ਹੈ ਜੀ ਬਸ।
ਅੱਛਾ।
ਚੱਲ 25 ਵੀ ਆ ਗਈ, ਕਿਹੜੇ ਦੂਰ ਆ।
ਬਾਅਦ 10 ਤਰੀਕ ਆ, 15 ਦਿਨ ਤੱਕ।
ਗੇੜਾ ਮਾਰਿਆ ਹੋਊ ਇੱਕ ਵਾਰੀ, ਦੇਖਿਆ ਹੋਊ ਕਿਆ ਕਹਿੰਦੇ ਆ,
ਹੂੰ।
ਲੱਗੀਆਂ ਲੁੱਗੀਆਂ ਵੀ ਪਲੇਟਾਂ ਕਿ ਨਹੀਂ।
ਹਾਂ,
ਉਹ
ਹਾਂਜੀ।
ਕਾਗਜ਼ ਉੱਪਰ ਸਾਰਾ ਕੁਝ ਲਿਖਾਇਆ ਹੋਇਆ ਹੋਣਾ।
ਹਾਂ, ਇਹ ਤਾਂ ਕਾਗਜ਼ 'ਤੇ ਲਿਖਿਆ ਵਾ ਹੁੰਦਾ।
ਵੀ ਆਹ ਚੀਜ਼ ਹੈ।
ਹੂੰ।
ਹਾਂਜੀ।
ਬਾਕੀ ਹੁਣ 25 ਕਿਹੜੇ ਦੂਰ ਆ, 15 ਦਿਨ ਤਾਂ ਹੈਗੇ, ਜਿੱਥੇ ਤੱਕ 4 ਮਹੀਨੇ ਹੋ ਗਏ ਮੈਂ ਕਹਿੰਦਾ।
2 ਫਰਵਰੀ ਲਿਖੀ ਵੀ ਉਹਦੇ ਤੇ।
25 ਫਰਵਰੀ,
25 ਕੇ, ਅੱਛਾ 25।
ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ,
25 ਵੀ ਆ ਗਈ।
ਜੂਨ 1 ਨੂੰ ਤੀਰੀ।
ਅਪ੍ਰੈਲ, ਮਈ, ਜੂਨ, 7, 5 ਮਹੀਨੇ ਹੋ ਜਾਣੇ।
ਫੇਰ ਉਹੀ।
25 ਤਰੀਕ ਨੂੰ 5 ਮਹੀਨੇ ਹੋ ਜਾਣੇ।
26 ਤਰੀਕ ਨੂੰ ਫਿਰ
ਦੇਖ ਲੈ, ਪਤਾ ਵੀ ਨਹੀਂ ਲੱਗਿਆ। ਇਹ 25 ਨੂੰ 5 ਮਹੀਨੇ ਹੋ ਜਾਣੇ।
26 ਤਰੀਕ ਨੂੰ ਚਲੇ ਜੀ।
ਉਹ ਤਾਂ ਚੱਲ ਹੈ, ਮੈਂ ਦਿਨਾਂ ਦੀ ਗੱਲ ਕਰਦਾ, ਦੇਖ ਲੈ। ਇੱਕਣਾ ਲੰਘ ਗਏ। ਇਹ 25 ਤਰੀਕ ਨੂੰ 5 ਮਹੀਨੇ ਹੋ ਜਾਣੇ।
ਦੇਖ ਲਓ ਫਿਰ, ਜਿਹੜੀ ਇਹਨਾਂ ਨੇ ਦਿੱਤੀ ਹੈ 25।
ਹਾਂ, ਉਹਨੂੰ 5 ਮਹੀਨੇ ਹੋ ਜਾਣੇ। 25 ਤਰੀਕ ਦਾ ਸ਼ੁੱਕਰਵਾਰ ਆ। ਚੱਲ ਕੋਈ ਨਹੀਂ, 25 ਵੀ ਆ ਗਈ।
10।
ਹਾਂਜੀ।
ਚੱਲੀਏ ਫਿਰ ਨਦੀ ਪਰ।
ਚਲੋ ਜੀ।
ਕਹਿੰਦੇ ਉਹ ਚੱਕ ਕੇ ਲਿਆਉਣਾ।
ਮਿੱਟੀ।
ਮਿੱਟੀ ਪਣਾ ਲੈ ਕੇ ਆਉਣਾ।
ਪਣਾ ਗੱਡੀ ਅਸੀਂ ਤਿਆਰ ਕਰ ਲਈ।
ਖੁੱਲਾ ਪਾਉਣਾ। ਕਹਿੰਦਾ ਮੈਂ ਹੀ ਗੱਲ ਕਿੱਥੇ ਕਰ ਦਵਾਂ, ਤੂੰ ਸਵੇਰ ਦਾ ਜਾਇਆ ਘੁੰਮਿਆ। ਹੈਂ?
ਤੇ ਤੇਰੇ ਉਹ ਉੱਥੇ ਮਕੂਏ ਉੱਥੇ ਪੁੱਛਣਾ ਤੇ ਕਿਸੇ ਨੂੰ।
ਮੈਂ ਤਾਂ ਕਈ ਜਣਿਆਂ ਨੂੰ ਪੁੱਛ ਲਿਆ, ਹਲੇ ਛੋਟੀਆਂ ਇੰਨੀਆਂ ਇੰਨੀਆਂ।
ਫਿਰ 2-3 ਦਿਨ ਤੂੜੀ ਸਹੀ, ਹਲੇ ਹਫਤਾ।
ਮੈਂ ਪੰਡਾ ਚੱਕ ਲਿਆ, ਉਹਦੀ ਦੂਈਆਂ ਚਾਰ ਵਾਲੀਆਂ, ਹੋਰ ਕੀ।
ਆ, ਉਹ ਵੀ ਠੀਕ ਆ।
ਉਹ ਕਰੀਏ ਕਿ ਮਿਲ ਨਹੀਂ ਰਹੇ ਨੇੜੇ ਤੇੜੇ।
ਕੱਖਾਂ ਦਾ ਔਖਾ।
ਵੀ ਮਿਲ ਜਵੇ, ਚੱਲ ਵੱਢ ਲਿਆਉਂਗੇ ਟਰੈਕਟਰ ਪਰ, ਮਿਲੇ ਤਾਂ ਸਹੀ।
ਇਹਨੂੰ ਅਮਰਜੀਤ ਨੂੰ ਪੁੱਛ ਉਹ ਨੂੰ ਪਤਾ ਹੋਊਗਾ।
ਉਹ ਤਾਂ ਪਤਾ ਕਰਾਉਣੀ ਹੈ ਜੀ।
ਕਰਦੇ ਆ ਪਤਾ। ਚੱਲ ਪਹਿਲਾਂ ਮਿੱਟੀ ਲਈ ਜਾਂਦੇ।
ਚਲੋ।
ਉਹਨੂੰ ਪੁੱਛੀ ਫਿਰ।